ਦਿੱਤੀ ਹੈ। ਸਾਰੇ ਸਾਡੇ ਸਟੂਡੈਂਟ ਯੂਨੀਵਰਸਿਟੀ ਦੇ, ਕਾਲਜ ਦੇ ਆਏ ਹੋਏ ਆ। ਅਸੀਂ 19 ਤਰੀਕ ਨੂੰ ਚੱਲੇ ਹਾਂ। ਇੱਕ ਮੀਡੀਆ ਦੇ ਵਿੱਚ ਇੱਕ ਮੈਸੇਜ ਸੀ ਕਿ ਪੰਜਾਬ 'ਚ ਤੁਸੀਂ ਨਹੀਂ ਵੜ ਸਕਦੇ ਆ, ਤੁਹਾਨੂੰ ਮਾਰ ਦੇਣਾ, ਤੁਹਾਡੀ ਗੱਡੀਆਂ, ਤਾਂ ਬੜਾ ਸਾਡਾ ਪ੍ਰਿੰਸੀਪਲ ਨਾਲ ਵੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਾਣਾ, ਸਾਨੂੰ ਮਾਰ ਦੇਣਗੇ, ਦੇਖ ਲਿਆਂਗੇ ਅਸੀਂ, ਕੋਈ ਗੱਲ ਨਹੀਂ, ਉਹ ਭਾਈਚਾਰਾ ਹੈ, ਸਾਡੇ ਭਾਈ ਹੈਗੇ ਆ।
ਹਾਂਜੀ।
ਅਸੀਂ ਪਹਿਲੇ ਵੀ ਗਏ ਆ।
ਦੇਖੋ, ਇੱਕ ਦੋ ਗੱਲਾਂ ਚੇਤੇ ਰੱਖੋ। ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।
ਜੀ ਸਰ।
ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਨੂੰ, ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਆਏ। ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ, ਤਿਲਕ ਜੰਜੂ ਨੂੰ ਬਚਾ ਲਿਆ। ਤੁਸੀਂ ਵੀ ਜਾਣਦੇ ਹੋ।
ਜੀ ਸਰ।
ਸਿੱਖਾਂ ਦਾ ਫਲਸਫਾ, ਸਿੱਖ ਸੋਚ, ਉਹ ਹੈਗੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਇਹ ਵੀ ਆ, ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਨਿਰਭਉ ਨਿਰਵੈਰ। ਨਿਰਭਉ ਅਸੀਂ ਡਰਦੇ ਨਹੀਂ, ਨਿਰਵੈਰ ਸਾਡਾ ਕਿਸੇ ਨਾਲ ਵੈਰ ਨਹੀਂ। ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਨੇ, ਪਰ ਉਹਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ, ਉਹ ਹੱਥ ਜੋੜ ਕੇ ਆਇਆ ਤਾਂ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਤੋ ਸਿੱਖੀ ਦਾ ਮੂਲ ਆ ਨਿਰਵੈਰ। ਹਾਂ, ਜਿਹੜੀਆਂ ਸਰਕਾਰਾਂ, ਉਹ ਕੋਈ ਵੀ ਆ ਜਾਂ ਜਿਹੜੇ ਪੋਲੀਟੀਸ਼ੀਅਨ, ਉਹ ਥੋੜ੍ਹਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ, ਪਰ ਤੁਸੀਂ ਹਿਮਾਚਲੀ ਜਾਂ ਇੱਧਰ ਦੇ ਪੰਜਾਬੀ, ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹੇ ਹੀ ਆ, ਅੰਗ ਹੱਥ ਪੈਰ ਇੱਕੋ ਜਿਹੇ ਆ। ਉਹ ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮ ਕਤ, ਅਸੀਂ ਕਿਹੜੇ ਸ਼ੂਦਰ ਆ ਤੇ ਤੂੰ ਕਿਹੜਾ ਉੱਚਾ, ਸਾਡੇ ਆ ਗੱਲ ਵੱਟਣੀ। ਇੱਕ ਤੇ ਤੁਸੀਂ ਵੀ ਉੱਥੇ ਜਿਨ੍ਹਾਂ 'ਚ ਵਿਚਰਦੇ ਹੋ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ, ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਦਾਇਰੇ 'ਚ। ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ। ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਕੀਤੀਆਂ, ਤੁਹਾਡੇ ਨਹੀਂ, ਮਤਲਬ ਹਿਮਾਚਲ ਦੇ। ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ। ਉਹ ਬੰਦੇ ਪੋਲੀਟੀਸ਼ੀਅਨ ਆ। ਆਮ ਪਬਲਿਕ ਨੂੰ, ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ, ਉਹਨਾਂ ਨੂੰ ਕੋਈ ਫਰਕ ਨਹੀਂ। ਆਪਾਂ ਭਰਾ ਵਾਂ।
ਬ੍ਰਦਰਹੁੱਡ, ਕੋਈ ਮਸਲਾ ਹੀ ਨਹੀਂ।
ਮੈਂ ਬੇਨਤੀ,
ਇਹ ਸਾਡੀਆਂ ਭੈਣਾਂ, ਇਹ ਸਾਡੀਆਂ ਬੱਚੀਆਂ, ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ।
ਮੈਂ ਤੁਹਾਡੇ ਕੋਲ ਇੱਕ ਬੇਨਤੀ ਕਰਨ ਆਇਆ ਸੀ।
ਹਾਂਜੀ।
ਉਹ ਸਾਰਾ ਮੈਂ ਦੇਖ ਲਿਆ ਸਰ। ਸਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ 'ਚ, ਗੁਰੂ ਜੀ ਦੇ ਚਰਨਾਂ 'ਚ ਆਉਣ ਦਾ।
ਹਾਂਜੀ
ਅਸੀਂ ਇਹ ਚਾਹੁੰਦੇ ਕਿ ਸਾਡੀਆਂ ਬੇਟੀਆਂ, ਧੀਆਂ, ਕਿਉਂਕਿ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਰੂਟ ਹਾਂ।
ਹਾਂਜੀ ਹਾਂਜੀ
ਮੈਂ ਤਾਂ ਮਤਲਬ ਸਾਡੇ ਦਾਦਾ ਪੜਦਾਦਾ ਮਹਾਰਾਜਾ ਰਣਜੀਤ ਸਿੰਘ ਨਾਲ ਗਏ ਸੀ ਉੱਥੇ, ਫਿਰ 1839 'ਚ ਮਹਾਰਾਜਾ ਰਣਜੀਤ ਪੂਰੇ ਹੋ ਗਏ, ਤਾਂ ਉਸ ਤੋਂ ਬਾਅਦ ਅਸੀਂ ਉੱਥੇ ਰਹਿ ਗਏ, ਪਰ ਅਸੀਂ ਉਹੀ ਸੈਨਾ ਹੈਗੀ ਹੈ।
ਹਾਂਜੀ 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 ਹਾਂਜੀ।
ਔਰ ਮੈਂ ਤਾਂ ਇਹ ਵੀ ਚਾਹੁੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ, ਉੱਥੇ ਆ ਕੇ ਹਿਮਾਚਲ ਪ੍ਰਦੇਸ਼ 'ਚ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਜਾਏ। ਉਹ ਵੀ ਮੈਂ ਜ਼ਮੀਨ ਦੇਣ ਨੂੰ ਤਿਆਰ ਹਾਂ, ਅਗਰ ਤੁਸੀਂ ਚਾਹਣ। ਔਰ ਦੂਜਾ ਇੱਕ ਸੰਦੇਸ਼,
ਇਹ ਨੋਟ ਕਰ ਲਿਓ।
ਇੱਕ ਸੰਦੇਸ਼ ਅਸੀਂ ਜਿਹਨੇ ਕੁੜੀਆਂ ਆਈਆਂ, ਜਿਹੜੀ ਗੁੱਡੀਆਂ ਹੈਗੀਆਂ, ਇਹਨਾਂ ਦੇ ਥਰੂ ਇੱਕ ਮੈਸੇਜ ਅਸੀਂ ਪਾਉਣਾ ਚਾਹਾਂਗੇ ਕਿ ਸਾਨੂੰ ਕੁਝ ਵੀ ਹੋ ਜਾਵੇ, ਇਹ ਹਿਮਾਚਲ ਪ੍ਰਦੇਸ਼ ਤਾਂ ਪੰਜਾਬ, ਇਹ ਇਹਨਾਂ ਦੇ ਜਿਹੜੇ ਭਾਈ ਭੈਣ ਹੈ, ਉਹ ਇੱਕ ਹੈਗੇ ਆ।
ਨਹੀਂ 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 ਨਹੀਂ, ਇੱਕ ਗੱਲ ਸੁਣੋ, ਕੁਛ ਹੁੰਦਾ ਹੀ ਨਹੀਂ, ਹੋ ਜਾਵੇ ਤਾਂ ਇੱਕ ਵੱਖਰੀ ਗੱਲ ਆ। ਦੇਖੋ, ਪਿੱਛੇ ਜਿਹੇ ਹਰਿਆਣੇ 'ਚ ਮਾਹੌਲ ਖਰਾਬ ਹੋਇਆ ਸੀ ਜਦੋਂ ਇੱਕ ਅੰਦੋਲਨ ਚੱਲਿਆ, ਜਾਟ ਅੰਦੋਲਨ।
ਜੀ ਸਰ।
ਦੁਕਾਨਾਂ ਵੀ ਤੋੜੀਆਂ ਗਈਆਂ, ਕੁਛ ਹੋਰ ਗਲਤ ਗੱਲਾਂ ਵੀ। ਪਿਛਲੇ 100 ਸਾਲ ਦਾ ਤੁਸੀਂ ਪੰਜਾਬ ਦੀ ਹਿਸਟਰੀ, ਇਤਿਹਾਸ ਦੇਖ ਲਓ। ਇਵਨ ਕਿ ਇੱਥੇ ਖਾੜਕੂਵਾਦ ਵੀ ਰਿਹਾ ਸਾਡੇ।
ਜੀ।
ਸਾਡੇ ਕਿਸੇ ਨੇ ਦੂਜੇ ਨੂੰ ਮਾੜਾ ਨਹੀਂ ਕਿਹਾ।
ਜੀ ਸਰ।
ਮੇਰੇ ਆਪਣਾ ਪਿੰਡ ਅੰਮ੍ਰਿਤਸਰ 'ਚ ਆ ਤੇ ਸਾਡੇ ਪਿੰਡ 'ਚ 20 ਘਰ ਬ੍ਰਾਹਮਣਾਂ ਦੇ
ਜੀ ਸਰ।
ਤੇ ਸਾਡੇ ਪਿੰਡ 'ਚ ਪੂਰਾ ਸਿਖਰ 'ਤੇ ਹੀ ਸਾਡਾ ਖਾੜਕੂਵਾਦ।
ਜੀ।
ਉਹ 20 ਘਰ ਅੱਜ ਵੀ ਪਿੰਡ 'ਚ ਹੀ ਆ, 20 ਤੇ 30 ਹੋ ਗਿਆ।
ਜੀ। ਜੀ।
ਕਿਸੇ ਸ਼ਰਾਰਤੀ ਨੇ ਉਸ ਵੇਲੇ, ਜਿਹੜੇ ਦੋਵੇਂ ਪਾਸੇ ਕੁਛ ਨਾ ਕੁਛ ਸ਼ਰਾਰਤੀ ਹੁੰਦੀ ਆ, ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਲਿਆ।
ਜੀ ਸਰ।
ਸਾਡੇ ਪਿੰਡ ਦੇ ਜਿਹੜੇ ਸਿੱਖ ਹੀ ਖਾੜਕੂਵਾਦ 'ਚ, ਜਿਹਨੂੰ ਸਰਕਾਰ ਟੈਰਰਿਸਟ ਕਹਿੰਦੀ ਆ, ਅਸੀਂ ਉਹਨੂੰ ਖਾੜਕੂ ਕਹਿੰਦੇ ਹਾਂ।
ਜੀ। ਜੀ। ਜੀ ਸਰ।
ਉਹਨਾਂ ਨੇ ਪਤਾ ਕੀਤਾ ਵੀ ਕਿਹਨੇ ਚੁੱਕਿਆ।
ਜੀ।
ਪਤਾ ਕਰਕੇ ਉਹ ਬੰਦੇ ਲਿਆਂਦੇ, ਉਹ ਮੁੰਡਾ ਵੀ ਲਿਆਂਦਾ। ਜਿਨ੍ਹਾਂ ਨੇ ਚੁੱਕਿਆ ਸੀ ਉਹ ਥੋੜ੍ਹਾ ਸਰਕਾਰ ਦੇ ਨੇੜੇ ਸੀ।
ਜੀ।
ਕਈ ਵਾਰੀ ਕਰਾ ਸਰਕਾਰ ਹੀ ਰਹੀ ਹੁੰਦੀ ਆ, ਉਹ ਬਦਨਾਮ ਜਿੱਦਾਂ ਹਿਮਾਚਲ ਨੂੰ ਕਰ ਦੇਣਗੇ ਜਾਂ ਪੰਜਾਬ ਨੂੰ ਕਰ ਦੇਣਗੇ।
ਜੀ ਸਰ। ਜੀ।
ਇਹ ਪੋਲੀਟੀਸ਼ੀਅਨਾਂ ਦੀ ਖੇਡ ਆ। ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ।
ਬੈਰ ਸਰ।
ਮਜ਼ਹਬ ਕੋਈ ਧਰਮ, ਭਾਵੇਂ ਹਿੰਦੂ ਆ ਭਾਵੇਂ ਸਿੱਖ ਆ, ਇਹ ਵੈਰ ਰੱਖਣਾ ਨਹੀਂ ਸਿਖਾਉਂਦਾ। ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ।
ਪੰਜਾਬ ਦਾ ਖਾਕਾ ਇਹ ਆ, ਜੀਓ ਤੇ ਜੀਣ ਦਿਓ।
ਤੇ ਸਾਡਾ ਵੀ ਅਸੀਂ ਤਾਂ ਤੁਹਾਡੇ ਇਹ ਹਿਮਾਚਲ ਦਾ ਤਾਂ ਇਹ ਹੈ ਵੀ ਸਾਡੀ ਤਾਂ ਦੇਵ ਭੂਮੀ ਹੈ, ਗੁਰੂਆਂ ਦੀ ਭੂਮੀ ਹੈ ਸਾਡੇ ਗੁਰੂਆਂ ਦੀ ਹੈ।
ਬਸ ਕੋਈ ਗੱਲ ਨਹੀਂ। ਹਾਂਜੀ, ਇਹ ਵੇਖੋ ਸਾਡੇ ਨਾ ਬਹੁਤ ਸਾਰੇ
ਔਰ ਮੈਂ ਤੁਹਾਨੂੰ ਦੱਸਾਂ ਵੀ ਅਸੀਂ ਇਹੀ ਮਤਲਬ ਮੈਨੂੰ ਮੌਕਾ ਮਿਲਿਆ ਤਾਂ ਮੈਂ ਇਹ ਕਹਾਂ ਕਿ ਇੱਕ ਪ੍ਰੋਫੈਸਰ ਹੋਣ ਦੇ ਨਾਤੇ ਔਰ ਇੱਥੇ ਵਾਹਿਗੁਰੂ ਦੇ ਚਰਨਾਂ ਤੁਸੀਂ ਬੈਠੇ ਇੱਕ ਮੈਸੇਜ ਅਸੀਂ ਵੀਡੀਓ ਪਾਈਏ।
ਤੁਸੀਂ ਨਾ ਇੱਕ
सर, हम हिमाचल प्रदेश से आए हैं। हम GDC Barsar में पढ़ते हैं और हम यहाँ पंजाब में 3-4 दिन से रुके हुए हैं। हमें कोई यहाँ पे कोई दिक्कत नहीं है और हम ये भी चाहते हैं कि हिमाचल के जो भी भाई बहन हैं वो भी यहाँ पे घूमने आ सकते हैं और हम भाई पंजाब में भाईचारा चाहते हैं।
ਔਰ ਪੰਜਾਬ ਕੇ ਲੋਕ ਵੀ
और पंजाब के लोगों से भी ये है कि आप भी हिमाचल जा सकते, घूम सकते जाएं और भाईचारा बढ़ाए रखें।
ਜਾਏਂ। ਸਤਿ ਸ਼੍ਰੀ ਅਕਾਲ। ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ 'ਤੇ ਪਹੁੰਚਿਆ। ਇੱਥੇ ਮੈਂ ਸਾਰੇ ਜਿਹੜੇ ਮਾਨਨੀਯ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ। ਅਤੇ ਸਾਡੀਆਂ ਧੀਆਂ, ਸਾਡੇ ਬੱਚੇ ਵੀ ਨਾਲ ਹੈਗੇ ਹੈ। ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਹਾਂ, ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ 'ਚ ਹਾਲਤ ਬਹੁਤ ਖਰਾਬ ਹੈਗੇ ਹੈ, ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ 'ਚ ਜਾਵਾਂਗੇ ਔਰ ਇੱਕ ਪਿਆਰ ਦਾ ਸੰਦੇਸ਼, ਭਾਈਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ 'ਤੇ ਪੰਜਾਬ 'ਚ ਲੈ ਕੇ ਜਾਵਾਂਗੇ। ਔਰ ਅੱਜ ਇੱਥੇ ਆਉਣ ਦਾ ਸਾਡਾ ਇਹ ਮੌਕਾ ਹੈ ਕਿ ਅਸੀਂ ਵੀ ਹਿਮਾਚਲ ਪ੍ਰਦੇਸ਼ 'ਚ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ 'ਤੇ ਭਾਈ ਭੈਣ ਆਉਂਦਾ ਹੈ ਉਹਦੀ ਇੱਜ਼ਤ ਕਰੋ, ਕਿਉਂਕਿ ਉਹਨਾਂ ਦੇ ਉੱਥੇ ਗੁਰਦੁਆਰੇ ਹੈਗੇ ਹੈ, ਗੁਰੂਆਂ ਦੀ ਧਰਤੀ ਹੈਗੀ ਹੈ। ਔਰ ਸਾਡਾ ਤਾਂ ਅਤਿਥੀ ਸਤਿਕਾਰ ਹੀ ਸਾਰਿਆਂ ਤੋਂ ਵੱਡੀ ਗੱਲ ਹੈ, ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਜੋ ਹੈ ਆਦਰ ਸਤਿਕਾਰ ਕਰਨ 'ਤੇ ਤਿਆਰ ਰਹਿੰਦਾ ਹੈ। ਅਗਰ ਕਿਸੇ 'ਤੇ ਕੋਈ ਗਲਤੀ ਨਾਲ ਕੋਈ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ, ਜਿਹਦੇ 'ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਹੈ ਕਿ ਸਾਰੇ ਨਾਲ ਜਾਨ ਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ। ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ? ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਹਦਾ ਚਰਨਾਂ 'ਚ ਛੂਹ ਕੇ ਇੱਕ ਗੁਰੂ ਸਤਿਕਾਰ ਉਹਦਾ ਕੀਤਾ ਜਾਂਦਾ ਹੈ। ਤਾਂ ਇੱਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ, ਦੋਨੋਂ ਜਿਹੜੇ ਸਾਡੇ ਜਿਹੜਾ ਰਾਜ ਹੈਗੇ ਹੈ, ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ, ਉਹ 'ਚ ਸਦਭਾਵਨਾ, ਭਾਈਚਾਰਾ ਬੜੇ। ਗੁਰੂ ਜੀ ਦੀ ਇੱਛਾ ਨਾਲ ਜਾਂ ਉਹਨਾਂ ਦੇ ਆਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ ਸਮਰਿੱਧ ਹੋਣ ਔਰ ਇੱਥੇ ਦੇ ਧੀਆਂ, ਇੱਥੇ ਦੀਆਂ ਭੈਣਾਂ, ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹਿਣ ਔਰ ਅੱਗੇ ਪੂਰੇ ਪੂਰੇ ਸੰਸਾਰ 'ਚ ਉਹਨਾਂ ਦਾ ਨਾਮ ਹੋਏ। ਇਹੀ ਮੈਂ ਜਥੇਦਾਰ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਸਾਨੂੰ ਆਸ਼ੀਰਵਾਦ ਦਿਓ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈਚਾਰੇ ਨੂੰ, ਦੋਨੋਂ ਸਟੇਟਾਂ ਦੇ, ਦੋਨੋਂ ਸੂਬੇ ਦੇ ਲੋਕਾਂ ਨੂੰ ਦਿੱਤਾ ਦੇਣ, ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।